ਤੇਰਾ ਜਾਣਾ ਕਿਹੜੇ ਢੰਗ ਦਾ ਏ, ਮੇਰਾ ਸੋਚਾਂ ਵਿੱਚ ਦਿਨ ਲੰਘਦਾ ਏ। ਸਾਰੀ ਰਾਤ ਨਾ ਅੱਖੀਆਂ ਸੌਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦ। ਛੇਤੀ ਆ ਜਾ ਵੇ ਦਿਲਦਾਰਾ, ਦੁੱਖ ਮੇਰੇ ਦਾ ਕਰੀ ਕੋਈ ਚਾਰਾ।
ਕਿਆ
ਛੇਤੀ ਆ ਜਾ ਵੇ ਦਿਲਦਾਰਾ, ਦੁੱਖ ਮੇਰੇ ਦਾ ਕਰ ਕੋਈ ਚਾਰਾ। ਗੱਲਾਂ ਕਰੀਏ ਆ ਕੇ ਪਿਆਰ ਦੀਆਂ, ਤੈਨੂੰ ਆਸਾਂ ਵਾਜਾਂ ਮਾਰਦੀਆਂ। ਹੁਣ ਦੂਰੀਆਂ ਬਹੁਤ ਸਤਾਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ।
ਨਹੀਂ, ਨਹੀਂ, ਤੈਨੂੰ ਦੱਸਿਆ ਕਿਹਨੇ ਪਹਿਲਾਂ ਵੀ ਹਾਂ ਵੀ ਉੱਥੇ ਜਾ?
ਮੇਰੇ ਮਾਮੇ ਨੇ ਦੱਸਿਆ ਜੀ।
ਮਾਮਾ ਜੀ ਨੇ ਦੱਸਿਆ?
ਹਾਂਜੀ।
ਅੱਛਾ, ਮਾਮਾ ਜੀ ਕਰਦੇ ਫਿਰ ਸਪੋਰਟ ਪੂਰੀ?
ਹਾਂਜੀ।
ਹੈਂ? ਤੇ ਪਾਪਾ ਵੀ ਕਰਦੇ ਆ ਸਪੋਰਟ ਪੂਰੀ?
ਹਾਂਜੀ।
ਹੈਂ? ਚਲੋ ਵਧੀਆ ਵਧੀਆ, ਸਪੋਰਟ ਚਾਹੀਦੀ ਹੈ। ਉੱਥੇ ਕਿੰਨੇ ਦਿਨ ਲੱਗ ਗਏ ਪੁੱਤ ਫਿਰ?
2 ਹਫ਼ਤੇ ਰਹਿ ਕੇ ਆਏ।
2 ਹਫ਼ਤੇ ਹੈਂ?
ਹਾਂਜੀ।
ਹੋਰ ਸੁਣਾ ਫਿਰ, ਰਿਆਜ਼ ਕਿਵੇਂ ਚੱਲਦਾ?
ਬਹੁਤ ਵਧੀਆ ਜੀ।
ਹੈਂ? ਆ ਲਾ ਦਈਏ ਇੱਥੇ ਨਾ, ਇੱਥੇ ਲਾਈ। ਰਿਆਜ਼ ਫਿਰ ਵਧੀਆ ਚੱਲਦਾ?
ਹਾਂਜੀ।
ਤੇ ਕੌਣ ਕਰਾਉਂਦਾ, ਕੌਣ ਫਿਰ ਰਿਆਜ਼ ਕੌਣ ਕਰਾਉਂਦਾ?
ਪਾਪਾ ਜੀ, ਤਾਇਆ ਜੀ।
ਅੱਛਾ।
ਦੋਨੇ ਹੀ ਕਰਾਉਂਦੇ ਆ ਜੀ।
ਅੱਛਾ, ਪਾਪਾ ਜੀ ਫਿਰ ਰਹਿੰਦੀ ਪੂਰੀ ਸਪੋਰਟ ਪੂਰੀ ਫੁੱਲ ਹੈ?
ਹਾਂਜੀ।
ਅੱਛਾ, ਤੇ ਪਾਪਾ ਫਿਰ ਕੀ ਆ, ਨਾਲ ਢੋਲ ਪਲੇ ਕਰਦੇ ਫਿਰ ਜਦੋਂ?
ਹਾਂਜੀ।
ਜੇ ਗਾਉਣਾ। ਤੇ ਹੁਣ ਉਹ ਦੱਸਦੇ ਸੀਗੇ ਤੇਰੇ ਪਾਪਾ, ਕਹਿੰਦੇ ਵੀ ਉਹ ਐ ਕਰਕੇ ਕਹਿੰਦੇ ਆਪਾਂ Song ਕਰ ਰਹੇ ਹਾਂ ਨਵਾਂ।
ਹਾਂਜੀ।
ਅੱਛਾ, ਤੇ ਉਹ ਤਿਆਰੀ ਹੈ ਪੂਰੀ ਉਹਦੀ?
ਹਾਂਜੀ।
ਤੇਰਾ ਗੀਤ ਕਦੋਂ ਆ ਜਾਊਗਾ?
ਆ ਜੂਗਾ ਜੀ, 2-3 ਦਿਨਾਂ 'ਚ।
ਦੋ ਤਾਂ ਹੈਨਾ, ਕੋਈ ਨਹੀਂ, ਚਾਹੇ 15 ਦਿਨਾਂ ਨੂੰ ਆ ਜਾਏ ਹਨਾ, ਪੂਰੀ ਪੂਰੀ ਸਪੋਰਟ ਕਰਾਂਗੇ ਹਨਾ ਮਹਾਰਾਜ, ਸਪੋਰਟ ਪੂਰੀ ਕਰਾਂਗੇ ਸਾਰੇ।
ਹਾਂਜੀ। ਹਾਂਜੀ।
ਹਨਾ, ਚਲੋ ਵਧੀਆ, ਰਿਆਜ਼ ਦੱਬ ਕੇ ਕਰਿਆ ਕਰ।
ਠੀਕ ਹੈ ਜੀ।
ਠੀਕ ਹੈ। ਹੋਰ ਸੁਣਾ, ਦੱਸ ਉੱਥੋਂ ਦਾ। ਅੱਛਾ, ਫਿਰ ਜਦੋਂ ਤੇਰੀ ਐਂਟਰੀ ਹੋ ਗਈ?
ਬਹੁਤ ਵਧੀਆ। ਹਾਂਜੀ।
ਹਨਾ, ਤੇ ਇਹ ਐਂਟਰੀ ਤੇ ਫਿਰ ਉਹਨਾਂ ਨੇ ਫਿਰ ਪਹਿਲਾਂ ਤੈਨੂੰ ਕੀ ਕਿਹਾ ਉਹਨਾਂ ਨੇ ਵੀ ਸੁਣਾਓ ਸਿੱਧਾ?
ਹਾਂਜੀ।
ਕਿ ਤਿਆਰੀ ਕੀਤੀ ਪਹਿਲਾਂ ਵੀ?
ਪਹਿਲਾਂ ਮੈਂ ਤਾਂ ਜੀ ਤਿਆਰੀ ਕਰਕੇ ਗਿਆ ਸੀ।
ਅੱਛਾ, ਤਿਆਰੀ ਕਰਕੇ ਹੀ ਗਿਆ ਸੀ।
ਹਾਂਜੀ।
ਅੱਛਾ, ਕੌਣ ਸੀਗਾ ਜੱਜ? ਕੌਣ ਸੀਗਾ?
ਨੂਰੀ ਜੀ। ਹੋਰ ਜੀ ਸਚਨੂਜਾ ਜੀ।
ਅੱਛਾ।
ਹੋਰ ਨਿੱਕੂ ਜੀ।
ਸਚਿਨ ਆਹੂਜਾ ਜੀ। ਅੱਛਾ।
ਹਾਂਜੀ।
ਠੀਕ ਹੈ।
ਕੋਲੇ ਰਹਿ ਕੇ ਵੱਖ ਰਹਿਣਾ, ਇਹ ਵੀ ਬੜਾ ਦੁੱਖ ਹੈ। ਕੋਲੇ ਰਹਿ ਕੇ ਵੱਖ ਰਹਿਣਾ, ਇਹ ਵੀ ਬੜਾ ਦੁੱਖ ਹੈ। ਮਿਲ ਜਾਵੇ ਮਾਹੀ ਮੇਰਾ ਕੋਲੋਂ ਚੁੱਪ ਚੁੱਪ, ਕੋਲੇ ਰਹਿ ਕੇ ਵੱਖ ਰਹਿਣਾ, ਇਹ ਵੀ ਬੜਾ ਦੁੱਖ ਹੈ।
ਇਹ ਸਾਡੇ ਆਬਾਦ ਜੀ, Abaad BATHINDA ਹੈ। ਕੋਈ ਨੀ। ਹੋਰ ਉੱਥੋਂ ਦੀ ਕੋਈ ਗੱਲਬਾਤ ਹੈ?
ਹਾਂਜੀ।
ਉੱਥੋਂ ਦੀ ਕੋਈ ਗੱਲਬਾਤ ਹੋਰ?
ਚੰਡੀਗੜ੍ਹ ਦੀ ਦੱਸ।
ਚੰਡੀਗੜ੍ਹ ਦੀ।
ਚੰਡੀਗੜ੍ਹ ਦੀ ਕੋਈ ਗੱਲਬਾਤ?
ਮੈਨੂੰ ਬਹੁਤ ਵਧੀਆ ਲੱਗਿਆ ਜੀ ਉੱਥੇ ਜਾ ਕੇ।
ਵਧੀਆ ਲੱਗਿਆ। ਵਾਇਸ ਆਫ ਪੰਜਾਬ ਦੇ ਵਿੱਚ ਫਿਰ ਤੂੰ ਗਿਆ ਹਨਾ?
ਹਾਂਜੀ।
ਠੀਕ ਹੈ, ਕਿਆ ਬਾਤ ਹੈ। ਕਿੰਨੇ ਗੀਤ ਕੀਤੇ ਤੂੰ ਉੱਥੇ ਫਿਰ?
ਮੈਂ ਤਿੰਨ ਚਾਰ ਗਾਣੇ। ਜੀ।
ਸ਼ੋਅ ਕਿੰਨੇ ਲੱਗ ਗਏ, ਐਪੀਸੋਡ ਕਿੰਨੇ ਲੱਗ ਗਏ?
ਐਪੀਸੋਡ ਲੱਗੇ ਸੀ ਮੇਰੇ ਤਿੰਨ ਚਾਰ ਲੱਗੇ ਸੀ।
ਚਾਰ ਲੱਗ ਗਏ ਐਪੀਸੋਡ ਹਨਾ?
ਹਮ,
ਠੀਕ ਹੈ, ਚਾਰ ਚਾਰ ਫਿਰ ਗਾਣੇ ਦੀ ਮਤਲਬ ਫਿਰ ਮਹੀਨਾ ਲੱਗ ਗਿਆ ਹਨਾ, ਮਹੀਨਾ ਡੇਢ ਮਹੀਨਾ ਲੱਗ ਗਿਆ ਤੇਰਾ ਉੱਥੇ ਪੁੱਤ ਨਾ?
ਹਾਂਜੀ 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 ਹਾਂਜੀ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਕਿਹੜੇ ਕਿਹੜੇ ਫਿਰ ਸੁਣਾਏ ਫਿਰ ਉੱਥੇ ਗੀਤ? ਮਾੜਾ ਜਿਹਾ ਸੁਣਾ ਦੇ ਕੋਈ ਵਧੀਆ ਜਿਹਾ।
ਉੱਥੇ ਜੀ। ਹਾਂਜੀ।
ਹਾਂ, ਕਿਹੜੇ ਕਿਹੜੇ ਚਾਰ ਚਾਰ ਸੀਗੇ?
ਉਹ ਤਾਂ ਮੰਨਿਆ ਕੁਦਰ ਜਾਂਦੇ।
ਮੰਨਿਆ ਖੁਦਾ ਨੂੰ ਜਾਨ ਦੇਣੀ ਐ, ਇੱਕ ਗੱਲ ਆਖਾਂ ਸ਼ਰੇਆਮ। ਮੰਨਿਆ ਖੁਦਾ ਨੂੰ ਜਾਨ ਦੇਣੀ ਐ, ਇੱਕ ਗੱਲ ਆਖਾਂ ਸ਼ਰੇਆਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ। ਦੌਰ ਸੀ ਜੁਦਾਈ ਵਾਲਾ ਚੱਲਦਾ, ਜਿੰਦ ਸੀ ਗਮਾਂ ਦੇ ਬਸ ਪੈ ਗਈ। ਐਸਾ ਮਸਤਾਨਾ ਯਾਰ ਮਿਲਿਆ, ਕਮੀ ਨਾ ਕੋਈ ਜ਼ਿੰਦਗੀ ਚ ਰਹਿ ਗਈ। ਐਸਾ ਮਸਤਾਨਾ ਯਾਰ ਮਿਲਿਆ, ਕਮੀ ਨਾ ਕੋਈ ਜ਼ਿੰਦਗੀ ਚ ਰਹਿ ਗਈ।
ਯਾਰ ਦਾ ਦੀਦਾਰ ਪਾ ਕੇ ਪਾ ਲਿਆ, ਯਾਰ ਦਾ ਦੀਦਾਰ ਪਾ ਕੇ ਪਾ ਲਿਆ, ਇਸ਼ਕ ਹਕੀਕੀ ਦਾ ਮੁਕਾਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ। ਤੇਰਾ ਜਾਣਾ ਕਿਹੜੇ ਢੰਗ ਦਾ ਏ, ਮੇਰਾ ਸੋਚਾਂ ਵਿੱਚ ਦਿਨ ਲੰਘਦਾ ਏ। ਤੇਰਾ ਜਾਣਾ ਕਿਹੜੇ ਢੰਗ ਦਾ ਏ, ਮੇਰਾ ਸੋਚਾਂ ਵਿੱਚ ਦਿਨ ਲੰਘਦਾ ਏ। ਸਾਰੀ ਰਾਤ ਨਾ ਅੱਖੀਆਂ ਸੌਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ। ਛੇਤੀ ਆ ਜਾ ਵੇ ਦਿਲਦਾਰਾ, ਦੁੱਖ ਮੇਰੇ ਦਾ ਕਰ ਕੋਈ ਚਾਰਾ।
ਰਿਪੀਟ ਕਰਦੀ, ਰਿਪੀਟ ਕਰਦੀ, ਹਾਂ।
ਛੇਤੀ ਆ ਜਾ ਵੇ ਦਿਲਦਾਰਾ, ਦੁੱਖ ਮੇਰੇ ਦਾ ਕਰ ਕੋਈ ਚਾਰਾ। ਗੱਲਾਂ ਕਰੀਏ ਆ ਕੇ ਪਿਆਰ ਦੀਆਂ, ਤੈਨੂੰ ਆਸਾਂ ਵਾਜਾਂ ਮਾਰਦੀਆਂ। ਹੁਣ ਦੂਰੀਆਂ ਬਹੁਤ ਸਤਾਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ।
ਕਿੰਨੀ ਉਮਰ ਕਿੰਨੀ ਹੋ ਗਈ?
ਮੇਰੀ ਜੀ 11 ਸਾਲ।
11 ਸਾਲ ਦਾ ਹੋ ਗਿਆ।
ਹਾਂਜੀ।
ਕਿਹੜੀ ਕਲਾਸ ਚ ਹੁਣ?
ਮੈਂ ਥਰਡ ਕਲਾਸ 'ਚ।
ਥਰਡ ਚ?
ਹਾਂਜੀ।
ਠੀਕ ਹੈ। ਤੇ ਉੱਥੇ ਸਕੂਲ ਚ ਵੀ ਫਿਰ ਸੁਣਾਉਣਾ ਹੁੰਦਾ?
ਹਾਂਜੀ।
ਮੈਂ ਸੁਣ ਲੈਂਦੀ ਆ ਮੈਡਮ?
ਹਾਂਜੀ।
ਸਹੀ ਹੈ, ਸਹੀ ਹੈ। ਉੱਥੇ YouTube ਤੇ ਚੈਨਲ ਬਣਾ ਲਿਆ?
ਹਾਂਜੀ।
ਕੀ ਨਾਂ ਤੇ ਹੈ?
Abaad Bathinda YouTube channel.
Abaad Bathinda?
ਹਾਂਜੀ।
ਠੀਕ ਹੈ। ਆਪਣੇ ਬੇਟੇ ਦਾ Abaad Bathinda YouTube ਦੇ ਉੱਪਰ ਚੈਨਲ ਆ ਤੇ ਮੇਰੇ ਸਾਰੇ ਜਿੰਨੇ ਵੀ ਭਰਾ ਆਪਣੀਆਂ ਵੀਡੀਓ ਵਗੈਰਾ ਦੇਖਦੇ ਆ ਹਨਾ ਜੀ, ਆਪਾਂ ਵਿਹੜਾ ਮਸਤਾਂ ਦਾ ਇੱਕ ਚੈਨਲ ਬਣਾਇਆ ਹੈਗਾ, ਉਹ ਤੇ ਜਿੰਨੇ ਵੀ ਆਪਣੇ ਸੂਫੀ ਭਾਈ ਆ, ਜਿੰਨੇ ਵੀ ਸਾਰੇ ਭਰਾਵਾਂ ਦਾ ਤੇ ਉਹਨਾਂ ਦਾ ਸਾਥ ਮਿਲਦਾ ਰਹੇ ਤਾਂ ਇਸੇ ਤਰ੍ਹਾਂ ਮੈਂ ਤੁਹਾਡੇ ਅੱਗੇ ਮੈਂ ਲੈ ਕੇ ਆਉਂਦਾ ਰਹੂੰਗਾ।
ਬੱਚਾ ਬਹੁਤ ਸੋਹਣਾ ਗਾਉਂਦਾ ਹੈ। ਤੇ ਦੂਜੀ ਗੱਲ ਕਿ ਇੱਕ ਸੰਸਕਾਰ ਹੁੰਦੇ ਆ ਇਨਸਾਨ ਦੇ, ਤੇ ਸੰਸਕਾਰ ਬਹੁਤ ਵਧੀਆ ਬੱਚੇ ਨੂੰ ਮਿਲੇ ਆ। ਤੇ ਪੜ੍ਹਾਈ ਵਧੀਆ ਹੋਈ ਜਾਂਦੀ ਹੈ?
ਹਾਂਜੀ।
ਪੜ੍ਹਾਈ ਨਹੀਂ ਛੱਡਣੀ।
ਹਾਂਜੀ।
ਪੜ੍ਹਾਈ ਬਹੁਤ ਜ਼ਰੂਰੀ ਹੈ, ਠੀਕ ਹੈ? ਹਾਂ, ਰਿਆਜ਼ ਕਰਦੇ ਰਹੋ। ਤੇ ਇਹਨਾਂ ਦਾ ਹੁਣ ਇੱਕ ਜਿਹੜਾ Song ਹੈਗਾ ਉਹ ਆਉਣ ਵਾਲਾ ਹੈਗਾ, ਤੇ ਉਹਨਾਂ ਮਿਊਜ਼ਿਕ ਡਾਇਰੈਕਟਰ ਨੇ ਆਪਣੇ ਰਵੀ ਸ਼ੰਕਰ ਜੀ ਬਠਿੰਡਾ ਤੋਂ, ਤੇ ਬਹੁਤ ਜਲਦੀ ਇਹਨਾਂ ਦਾ Song ਆਊਗਾ ਤੇ ਆਪਾਂ ਸਾਰਿਆਂ ਨੇ ਫੁੱਲ ਸਪੋਰਟ ਕਰਨੀ ਹੈ ਉਹਦੀ। ਤੇ ਇਹ ਵੀ ਪੁੱਤ ਸੰਸਕਾਰ ਹੁੰਦੇ, ਚੱਲ ਆਪਾਂ ਵੀਡੀਓ ਤਾਂ ਆਪਾਂ ਕਰੀ ਜਾਂਦੇ ਆ, ਹਨਾ?
ਹਾਂਜੀ।
ਲੇਕਿਨ ਜਿਹੜਾ ਪਰਿਵਾਰ ਦਾ ਇੱਕ ਸਾਥ ਹੁੰਦਾ ਨਾ, ਉਹ ਇਹ ਬਹੁਤ ਜ਼ਰੂਰੀ ਹੁੰਦਾ ਇੱਕ, ਠੀਕ ਹੈ? ਜਿਵੇਂ ਹੁਣ ਤੁਸੀਂ ਛੋਟੇ ਹੋ, ਹਨਾ?
ਹਾਂਜੀ।
ਲੇਕਿਨ ਜੇ ਤੁਸੀਂ ਇਹਨਾਂ ਕੋਲੇ, ਸਾਡੇ ਬਜ਼ੁਰਗਾਂ ਕੋਲੇ ਕੀ ਹੁੰਦਾ, ਸਾਡੇ ਮਾਂ-ਬਾਪ ਕੋਲੇ ਕੀ ਹੁੰਦਾ ਜਾਂ ਸਾਡੇ ਉਸਤਾਦ ਕੋਲੇ ਕੀ ਹੁੰਦਾ, ਉਹਨਾਂ ਕੋਲੇ ਹੁੰਦਾ ਸਾਰਾ ਜਿਹੜਾ ਉਹਨਾਂ ਨੇ ਪਿੱਛੇ ਉਹਨਾਂ ਦੇ ਉਹ ਜੀਵਨ ਦੇ ਉੱਪਰ ਜਿਹੜਾ ਬੀਤਿਆ, ਇੱਕ ਤਜਰਬਾ, ਇੱਕ ਐਕਸਪੀਰੀਅੰਸ ਹੁੰਦਾ, ਹਨਾ?
ਹਾਂਜੀ।
ਤੇ ਆਪਾਂ ਹਜੇ ਜਿਵੇਂ ਬੱਚੇ ਹੁੰਦੇ ਆ, ਬੱਚੇ ਛੋਟੇ ਹੁੰਦੇ ਆ, ਤਾਂ ਬੱਚਿਆਂ ਨੂੰ ਜੇ ਕਿਤੇ ਬੱਚੇ ਨਾ ਉਹ ਜਿਹੜਾ ਐਕਸਪੀਰੀਅੰਸ ਹੁੰਦੇ ਆ, ਜੇ ਕਿਤੇ ਉਹ ਵਰਤ ਲੈਣ, ਮਾਂ ਬਾਪ ਦਾ ਦੱਸਣਾ ਫਰਜ਼ ਹੁੰਦਾ।
ਹਾਂਜੀ। ਹਾਂਜੀ।
ਤਾਂ ਲੇਕਿਨ ਆਪਾਂ ਨੂੰ ਕਈ ਵਾਰੀ ਐਂ ਹੁੰਦਾ ਵੀ ਯਾਰ, ਹਾਂ ਵੀ ਯਾਰ ਮਾਂ ਬਾਪ ਸਾਨੂੰ ਕਾਹਤੋਂ ਟੋਕਦਾ, ਲੇਕਿਨ ਉਹਨਾਂ ਨੂੰ ਪਤਾ ਹੁੰਦਾ ਵੀ ਯਾਰ ਆਹ ਬੱਚਾ ਨਾ ਇੱਥੇ ਗਲਤੀ ਕਰ ਸਕਦਾ, ਉਹ ਤਾਂ ਟੋਕਦੇ ਹੁੰਦੇ ਆ, ਹੈਂ। ਤੇ ਕਦੇ ਵੀ ਵੱਡਿਆਂ ਦਾ, ਠੀਕ ਹੈ ਨਾ, ਕਦੇ ਵੀ ਗੁੱਸਾ ਨਹੀਂ ਮੰਨਣਾ ਵੀ ਹਾਂ ਉਹਨਾਂ ਨੇ ਐਂ ਗੱਲ ਕਹਿਤੀ, ਉਹ ਕਹਿੰਦੇ ਕੀ ਆ, ਹਨਾ, ਉਹ ਬਸ ਉਹ ਸੁਣੋ, ਠੀਕ ਹੈ?
ਹਾਂਜੀ।
ਬਾਕੀ ਸਾਰਿਆਂ ਦਾ ਸਾਥ ਹੁੰਦਾ, ਠੀਕ ਹੈ। ਤੇ ਅੱਛਾ, ਮੇਜਰ ਖਾਨ ਸਾਹਿਬ ਤੁਹਾਡੇ ਤਾਇਆ ਜੀ ਹੈ?
ਹਾਂਜੀ। ਹਾਂਜੀ।
ਠੀਕ ਹੈ, ਤਾਂ ਬੁਲਾ ਲੈਂਦੇ ਉਹਨਾਂ ਨੂੰ, ਉਹਨਾਂ ਨੂੰ ਵੀ ਬੁਲਾ ਲੈਂਦੇ, ਇੱਥੇ ਬੁਲਾ ਲੈਂਦੇ।
ਹਾਂਜੀ।
ਹੈਂ?
ਹਾਂਜੀ।
ਬੁਲਾ ਲਈਏ? ਹੈਂ?
ਹਾਂਜੀ। ਹਾਂਜੀ।
ਤਾਂ ਸਾਡੇ ਮੇਜਰ ਖਾਨ ਸਾਹਿਬ, ਸਾਡੇ ਉਸਤਾਦ ਜੀ, ਤੇ ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰੂੰਗਾ, ਉਹ ਵੀ ਸਪੈਸ਼ਲ ਜੋ ਮੈਂ ਬੇਟੇ ਦੀ ਇੰਟਰਵਿਊ ਕਰਨ ਵਾਸਤੇ ਆਇਆ ਤਾਂ ਮੈਨੂੰ ਵੀ ਮੌਕਾ ਮਿਲਿਆ, ਕਿਉਂਕਿ ਮੇਰਾ Song ਆਇਆ ਸੀਗਾ ਤੂੰਬਾ, ਤਾਂ ਜਦੋਂ ਮੈਂ ਬਿੱਕਾ ਭਾਜੀ ਨਾਲ ਸਟੂਡੀਓ ਦੇ ਵਿੱਚ ਸੀਗਾ ਤੇ ਉਹ ਵੀ ਉੱਥੇ ਆਏ ਸੀਗੇ Song ਦੇ ਲਈ, ਤਾਂ ਮੈਨੂੰ ਬੜੀ ਖੁਸ਼ੀ ਹੋਈ। ਅੱਜ ਮੈਂ ਉਹਨਾਂ ਨਾਲ ਦੁਬਾਰਾ ਮੇਰੀ ਜਿਹੜੀ ਮੁਲਾਕਾਤ ਹੋ ਰਹੀ ਹੈ, ਤੇ ਉਹਨਾਂ ਨੇ ਮੇਰਾ ਜਿਹੜਾ ਉਹ Song ਮੇਰਾ ਤੂੰਬਾ ਸੀਗਾ, ਉਹਦਾ ਸਕੇਲ ਮੈਨੂੰ ਦੱਸਿਆ, ਕਹਿੰਦੇ ਪੁੱਤ, ਕਹਿੰਦੇ ਤੂੰ ਇੱਥੋਂ ਹੀ ਸਕੇਲ ਲਾ, ਕਹਿੰਦੇ ਛੇੜੋ ਬਾਬਾ ਛੇੜੋ ਬਾਬਾ ਤਾਰ ਕੋਈ ਤੂੰਬੇ ਵਾਲੀ। ਤਾਂ ਮੇਜਰ ਖਾਨ ਸਾਹਿਬ, ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆਓ ਜੀ ਮਹਾਰਾਜ, ਆਓ ਜੀ।
ਕੀ ਹਾਲ ਹੈ ਜੀ?
ਨਹੀਂ, ਮੈਨੂੰ ਤਾਂ ਬੜੀ ਖੁਸ਼ੀ ਹੋਈ।
ਮੇਰਾ ਛੋਟਾ ਭਰਾ।
ਹਾਂਜੀ, ਹਾਂਜੀ।
ਹਨਾ?
ਹਾਂਜੀ, ਹਾਂਜੀ।
Mansur Ali, ਉਹਨੂੰ ਲੀਚੀ ਕਹਿੰਦੇ ਆ ਸਾਰੇ।
ਅੱਛਾ ਜੀ।
ਹਾਂ, ਤੇ ਬੜਾ ਅੱਛਾ ਗਵੱਈਆ ਉਹ, ਬਹੁਤ ਵਧੀਆ ਗਵੱਈਆ।
ਹਾਂਜੀ, ਹਾਂਜੀ।
ਤੇ ਉਹਦੀ ਟੇਪਾਂ ਕੀਤੀਆਂ ਬਚਪਨ ਦੇ ਵਿੱਚ, ਜਦੋਂ ਛੋਟਾ ਹੁੰਦਾ ਸੀ ਉਦੋਂ ਮਾਸਟਰ ਸਲੀਮ ਦੀ ਪਹਿਲੀ ਟੇਪ ਆਈ ਸੀ ਚਰਖੇ ਦੀ ਘੂਕ।
ਹਾਂਜੀ, ਹਾਂਜੀ, ਹਾਂਜੀ।
ਬਚਪਨ ਦੇ ਵਿੱਚ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਜਿਹੜੀ ਟੇਪ ਆਈ ਹੈ ਦੂਸਰੀ, ਉਹ ਲੀਚੀ ਦੀ ਸੀ।
ਹਾਂ। ਕਿਆ ਬਾਤ ਹੈ!
ਹਾਂਜੀ।
ਅੱਛਾ ਜੀ।
ਹਾਂਜੀ।
ਪੱਕੀ ਗੱਲ ਹੈ ਜੀ? ਕਿਆ ਬਾਤ ਹੈ!
ਤੇ ਇਸ ਕਰਕੇ ਹਾਂਜੀ, ਹਾਂਜੀ।
ਬਹੁਤ ਪੁਰਾਣੀ ਗੱਲ ਹੈ ਇਹ ਤਾਂ।
ਉਹ ਕੈਸਟ ਸੀਗੀ, ਟਾਈਟਲ Song ਸੀ ਉਹਦਾ ਲੱਕ ਟੁੰਨੂ ਟੂੰ।
ਅੱਛਾ।
ਹਾਂ, ਤੇ ਸਵਰਨ ਬਾਬਾ ਜੀ ਦੀ ਕੰਪੋਜੀਸ਼ਨ ਸੀ।
ਹਾਂ।
ਉਹ ਗੁਰੂ ਲੋਕ ਸੀ ਵਿਚਾਰੇ, ਤੇ ਉਹਨਾਂ ਦੀਆਂ ਕੰਪੋਜੀਸ਼ਨਾਂ ਸੀ। ਤੇ ਇੱਕ ਸੁਰਤਾਲ ਕੰਪਨੀ ਸੀ।
ਸੁਰਤਾਲ।
ਹਾਂ, ਮਨਜਿੰਦਰ ਗੋਲੀ ਜੀ ਨੇ, ਜਿਨ੍ਹਾਂ ਨੇ ਸਲੀਮ ਨੂੰ ਕੀਤਾ ਸੀ ਰਿਕਾਰਡ।
ਅੱਛਾ ਜੀ। ਅੱਛਾ ਜੀ।
ਹਾਂ, ਉਹਨਾਂ ਦੀ ਮਤਲਬ ਕੰਪਨੀ ਸੀ ਤੇ ਸੁਰਿੰਦਰ ਬਚਨ ਦਾ ਮਿਊਜ਼ਿਕ ਸੀ, ਸੁਰਿੰਦਰ ਬਚਨ ਦਾ ਮਿਊਜ਼ਿਕ ਸੀ ਤੇ ਉਹ ਲੀਚੀ ਦੀ ਕੈਸਟ ਕੀਤੀ ਹੈ।
ਸੁੰਦਰ ਉਦੋਂ ਬਹੁਤ ਚੱਲਦਾ ਸੀ ਹਨਾ?
ਹਾਂਜੀ ਹਾਂਜੀ।
ਲਾਲ ਕਮਲ ਜੀ ਤੇ ਇਹਨਾਂ ਦੇ ਹਨਾ ਹਾਂਜੀ।
ਹਾਂ ਹਾਂ ਹਾਂ, ਉਦੋਂ ਸੀਗੇ ਜਦੋਂ ਮਤਲਬ ਕਿ ਇਹ ਸਾਰੇ ਪਹਿਲਾਂ ਸਾਜੀ ਸੀ।
ਹਾਂ। ਅੱਛਾ ਜੀ।
ਹਾਂ, ਟੀਮ ਵਰਕ ਸੀ ਉਹਨਾਂ ਕੋਲ, ਟੀਮ ਵਰਕ ਸੀ ਉਹਨਾਂ ਦੇ ਵਿੱਚੋਂ।
ਸਾਰਾ ਟੀਮ ਵਰਕ ਸੀ।
ਫਿਰ ਹੌਲੀ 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 ਸਾਰੇ ਆਪਣੇ ਆਪ ਤੇ ਮਕਾਨ ਤੇ ਬੜੇ ਸੈੱਟ ਹੋ ਗਏ। ਬਹੁਤ ਵਧੀਆ ਸੀ ਉਹਨਾਂ ਦੀ ਪਰਮਾਤਮਾ ਨੇ।
ਹਾਂ।
ਤੇ ਸੁਰਿੰਦਰ ਬਚਨ ਜੀ ਹੈ, ਵਰਿੰਦਰ ਬਚਨ ਜੀ ਸੀਗੇ ਹਨਾ, ਤੇ ਆਪਣਾ ਦੂਸਰਾ ਕੀ ਨਾਮ ਆ, ਸ਼ਰਮਾ ਜੀ ਮਿਊਜ਼ਿਕ ਡਾਇਰੈਕਟਰ ਸੀਗੇ ਵਧੀਆ।
ਹੂੰ।
ਉਸ ਤੋਂ ਬਾਅਦ ਆਪਣੇ ਮਾਰਕੀਟ ਦੇ ਵਿੱਚ ਬੜੇ ਜਦੋਂ ਚੱਲ ਪਿਆ ਤੋਰਾ, ਚਲੋ ਵੀ ਉਹਦੀ ਫਿਰ ਲਾਲ ਕਮਲ ਜੀ ਹੈ ਤੇ ਆਪਣੇ ਆਹ ਦੂਜਾ ਤੇਜਵੰਤ ਕਿੱਟੂ ਜੀ, ਤੇਜਵੰਤ ਕਿੱਟੂ ਜੀ ਨਾਲ ਬੜੀਆਂ ਟੇਪਾਂ ਕੀਤੀਆਂ, ਬੜਾ ਕੰਮ ਕੀਤਾ।
ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਹਾਂ, ਬੜੇ ਅੱਛੇ ਇਨਸਾਨ ਨੇ, ਬਹੁਤ ਵਧੀਆ ਸੂਝਵਾਨ ਨੇ।
ਉਸਤਾਦ ਜੀ, ਤੁਹਾਡਾ ਸਫ਼ਰ ਕਿਵੇਂ ਰਿਹਾ
<laughs> ਮੇਰਾ ਸਫ਼ਰ ਤਾਂ ਅਜੀਬੋ ਗਰੀਬ ਜੀ ਹੈ, ਤੁਹਾਨੂੰ ਸਮਝ ਨਹੀਂ ਆਈ ਵੀ ਕੀ ਹੋਇਆ ਹੈ।
ਹੈ? ਵੀ ਵੀ ਸੰਘਰਸ਼ 'ਚ ਰਿਹਾ ਹੈ?
ਸੰਘਰਸ਼ ਹੀ ਰਿਹਾ। ਹਾਂਜੀ ਹਾਂਜੀ, ਕਿੱਥੇ ਰਹੇ, ਕਿੱਥੇ ਪੜ੍ਹੇ, ਕਿੱਥੇ ਜਾ ਕੇ ਕੰਮ ਕੀਤਾ, ਕਿੱਥੇ ਜਾ ਕੇ ਕਿਵੇਂ ਕੀਤਾ ਨਾ, ਇੱਕ ਚੱਕਰ ਜਿਹੜਾ ਸੀਗਾ ਉਹ ਉਸ ਚੱਕਰ ਦੇ ਵਿੱਚ ਹੀ ਆਹ ਉਮਰ ਆ ਗਈ।
ਹਾਂ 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 ਹਾਂ।
ਉਹ ਚੱਕਰ ਦੇ ਵਿੱਚ ਨਾ ਮਤਲਬ ਏਦਾਂ ਨਹੀਂ ਕੋਈ ਮਾੜੀ ਥਾਂ ਤੇ ਚੱਕਰ ਨਹੀਂ ਹੋਇਆ।
ਇਹ ਹਾਂ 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 ਹਾਂ।
ਆਪਾਂ ਇੱਕ ਕਹਿੰਦੇ ਨਾ ਵੀ ਇੱਕ ਸਟੱਡੀ ਜਿਹੜੀ ਕਰਦੇ ਆ ਬੰਦਾ,
ਹਾਂਜੀ
ਤੇ ਜ਼ਿੰਦਗੀ ਦੇ ਵਿੱਚ ਜਿੱਦਾਂ ਪਹਿਲੀ ਕਲਾਸ ਤੋਂ ਲੈ ਕੇ ਮੈਂ ਜਦੋਂ ਮੈਟ੍ਰਿਕ ਕਰਦਾ, ਉਹਦੇ ਵਿੱਚ
ਹਾਂਜੀ ਹਾਂਜੀ। ਠੀਕ ਹੈ ਜੀ। ਸਹੀ ਹੈ।
ਉੱਥੇ ਸਾਡਾ ਕੀ ਹੈ, ਉੱਥੇ ਸਾਨੂੰ ਨਾ ਇੱਕ ਰੁਕਾਵਟਾਂ ਪੈਦਾ ਹੋ ਜਾਂਦੀਆਂ ਵੀ ਯਾਰ ਤੁਸੀਂ ਅੱਛੇ ਢੰਗ ਨਾਲ ਕਿਸੇ ਨਾਲ ਰਹਿ ਰਹੇ ਹੋ ਤਾਂ ਤੁਹਾਡੀ ਬੱਲੇ ਬੱਲੇ, ਜੇ ਕਿਸੇ ਦੇ ਘਰ 'ਚ ਰਹਿ ਰਹੇ ਹੋ ਤਾਂ ਉੱਥੇ ਉਸ ਹਿਸਾਬ ਨਾਲ ਰਹਿਣਾ ਪੈਣਾ ਹਨਾ ਵੀ ਕਿੱਦਾਂ ਯਾਰ ਇੱਥੇ ਕਿਤੇ ਗਲਤੀ ਨਾ ਹੋਵੇ, ਕੋਈ ਸਾਨੂੰ ਇਹ ਨਾ ਕਿ ਜਾਵਾਂਗੇ ਤਾਂ ਹਨਾ ਕਿਸੇ ਗੁਰੂ ਜੀ ਦੇ ਘਰ ਦੇ ਵਿੱਚ ਰਹਿ ਰਹੇ ਆ ਜਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਬੈਠੇ ਆ,
ਠੀਕ ਹੈ। ਹਾਂ ਠੀਕ ਹੈ। ਹਾਂ ਹਾਂ। ਹਾਂ, ਉਹ ਦੂਸਰੀ ਜਗ੍ਹਾ ਜਾਵਾਂਗੇ ਤਾਂ ਫਿਰ ਦਾਇਰੇ 'ਚ ਰਹਿਣਾ ਪਊ। ਹਾਂ ਹਾਂ ਹਾਂ। ਠੀਕ ਹੈ ਜੀ।
ਉਹ ਬੜਾ ਔਖਾ ਹੁੰਦਾ ਉਸ ਵਕਤ।
ਠੀਕ ਹੈ ਜੀ।
ਇੱਕ ਜਵਾਨ ਫੈਮਿਲੀ ਦੇ ਵਿੱਚ ਰਹਿਣਾ, ਉਹਨਾਂ ਨੂੰ ਉਸੇ ਹਿਸਾਬ ਨਾਲ ਉਹਨਾਂ ਦਾ ਮੈਂਬਰ ਬਣ ਕੇ ਰਹਿਣਾ ਹੈਨਾ, ਇਹ ਬੜੀ ਸਾਡੇ ਵੇਲੇ ਹੋ ਸਕਦਾ ਸਮਾਂ ਚੰਗਾ ਹੋਵੇ, ਸਮਾਂ ਅੱਛਾ ਸੀਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਠੀਕ। ਹਾਂਜੀ ਹਾਂਜੀ।
ਹੁਣ ਕੀ ਗੱਲ ਆ, ਹੁਣ ਉਹ ਗੱਲਾਂ ਨਹੀਂ ਰਹੀਆਂ।
ਠੀਕ ਹੈ ਜੀ।
ਹੁਣ ਤਾਂ ਏਦਾਂ ਵੀ ਯਾਰ ਬਸ ਜਿਸ ਦੀ ਲਾਠੀ ਉਸ ਦੀ ਭੈਂਸ।
ਅੱਛਾ ਅਰੇ।
ਅਸੀਂ ਜਲੰਧਰ ਦੇ ਵਿੱਚ ਮੈਂ ਕਾਫੀ ਟਾਈਮ ਕੰਮ ਕੀਤਾ।
ਅੱਛਾ ਜੀ।
ਸਲੀਮ ਮੇਰਾ ਛੋਟਾ ਭਰਾ ਹੈ, ਹਾਲਾਂਕਿ ਮੈਂ ਬੜਾ ਪਿਆਰ ਕਰਦਾ ਉਹਨੂੰ।
ਠੀਕ ਹੈ ਜੀ।
ਹਲੋ ਕਿ ਨਹੀਂ ਗਾਇਕੀ ਗਾਣਾ ਨਹੀਂ ਦੂਰ ਹੈ, ਗਾਣੇ ਨੂੰ ਹਟ ਕੇ ਇੱਕ ਸਾਡੀ ਹੋਰ ਜ਼ਿੰਦਗੀ ਹੈ ਜਿਹਦੇ ਨਾਲ ਸਾਡਾ ਰਿਲੇਸ਼ਨ ਪਿਆਰ ਵਾਲਾ, ਸਤਿਕਾਰ ਵਾਲਾ, ਠੀਕ ਹੈ ਨਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਹਾਂਜੀ ਉਹ ਹੈ। ਤੇ ਸ਼ਾਹਕੋਟੀ ਸਾਹਿਬ ਤਾਂ ਫਿਰ ਸ਼ਾਹਕੋਟੀ ਸਾਹਿਬ ਸੀਗੇ, ਉਹਨਾਂ ਵਰਗਾ ਤਾਂ ਗਾਣਾ ਜਾਂ ਸਿਖਾਣਾ, ਠੀਕ ਹੈ ਨਾ।
ਹੂੰ ਹੂੰ।
ਮੈਂ ਜ਼ਿੰਦਗੀ 'ਚ ਪਹਿਲੀ ਵਾਰ ਇਹ ਦੇਖਿਆ ਵੀ ਕੋਈ ਦਰਖਤ ਆਪਣਾ ਫਲ ਆਪ ਨਹੀਂ ਖਾਂਦਾ।
ਕੋਈ ਦਰਖਤ ਆ ਜਿਹੜਾ ਆਪ ਉਗਾਉਂਦਾ ਫਲ, ਉਹ ਆਪ ਨਹੀਂ ਖਾ ਸਕਦਾ, ਉਹ ਦੂਸਰਾ ਖਾਂਦਾ।
ਹਾਂ ਹਾਂ ਹਾਂ, ਕੀ ਬਾਤ ਹੈ।
ਪਰ ਮੈਂ ਇਹ ਜ਼ਿੰਦਗੀ 'ਚ ਪਹਿਲਾਂ ਇਹ ਦੇਖਿਆ ਉਸਤਾਦ ਜੀ ਗੁਰੂ ਲੋਕ ਜਿਹੜੇ ਪੂਰਨ ਸ਼ਾਹ ਕੋਠੀ ਸਾਹਿਬ ਹੈ, ਆਪਣੇ ਬੇਟੇ ਨੂੰ ਤਿਆਰ ਕੀਤਾ
ਹਾਂਜੀ। ਹਾਂ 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 ਹਾਂ।
ਤੇ ਚੋਟੀ ਤੇ ਉਹਨਾਂ ਦਾ ਬੂਟਾ ਲਾਇਆ ਹੋਇਆ।
ਉਹਨਾਂ ਦਾ ਬੂਟਾ ਲਾਇਆ।
ਹਾਂਜੀ, ਉਹਨਾਂ ਦੇ ਬੂਟੇ ਲਾਏ ਦੇਖੋ ਕਿੰਨੇ ਆ। ਹੰਸਰਾਜ ਹੰਸ ਜੀ ਨੇ ਇੱਕ ਪ੍ਰਭਾ, ਦੇਖੋ ਰਿਲੇਸ਼ਨ ਕਿੱਦਾਂ, ਹੰਸ ਜੀ ਪੂਰਨ ਸ਼ਾਹ ਕੋਠੀ ਸਾਹਿਬ ਦੇ ਸ਼ਾਗਿਰਦ ਨੇ, ਉਹਨਾਂ ਨੇ ਪਾਤਾ ਹੰਸਰਾਜ ਜੀ ਦਾ ਸ਼ਾਗਿਰਦ, ਹੰਸ ਭਾਈ ਦਾ ਸ਼ਾਗਿਰਦ ਸਲੀਮ, ਹੋ ਗਿਆ ਪਰਿਵਾਰਕ ਰਿਲੇਸ਼ਨ ਇੱਕ, ਠੀਕ ਹੈ ਨਾ।
ਹਾਂ। ਅੱਛਾ ਜੀ। ਠੀਕ। ਹਾਂ
ਤੇ ਉਹਦੇ ਵਿੱਚ ਨਾ ਤਾਂ ਕਹਿੰਦੇ ਮਤਲਬ ਕਿ ਉਹਨਾਂ ਨੇ ਫਿਰ ਜਦੋਂ ਇਹ ਦੋ ਗੱਲਾਂ ਲੈ ਕੇ ਤੁਰੇ ਨਾ, ਉਹ ਇਸ ਗੱਲ ਨੂੰ ਮੱਦੇਨਜ਼ਰ ਰੱਖਿਆ ਵੀ ਯਾਰ ਸਾਨੂੰ ਤੜਕੇ ਨੂੰ ਕੋਈ ਐ ਨਾ ਕਹੇ ਵੀ ਯਾਰ ਨਹੀਂ ਕੁਛ ਨਹੀਂ ਕੀਤਾ ਯਾਰ, ਉਹ ਅੱਗਾ।
ਹਾਂ ਹਾਂ
ਉਹਨਾਂ ਨੇ ਫਿਰ ਐਸੀ ਸਪੇਸ ਕੰਮ ਕੀਤਾ ਜਿਹੜਾ ਸਾਡੇ ਮੈਨੂੰ ਤਾਂ ਲੱਗਦਾ ਵੀ ਗ੍ਰੰਥਾਂ 'ਚ ਲਿਖਿਆ ਜਾਊਗਾ ਵੀ ਐਸੇ ਐਸੇ ਸਿੰਗਰ ਸੀ ਉਹ, ਉਹਨਾਂ ਦੇ ਸੁਰਖੇ ਲਿਖਿਆ ਉਹ ਲਿਖਿਆ ਜਾਊਗਾ ਉਹਨਾਂ ਦੇ, ਹਨਾ।
ਹਾਂ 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 ਹਾਂ। ਮਤਲਬ ਸਾਰੀ ਸਾਰੀ ਦੁਨੀਆ 'ਚ ਨਾਂ ਚੱਲਦਾ ਹੈ ਨਾ ਜੀ?
ਬਿਲਕੁਲ ਜੀ, ਚੱਲਣਾ ਤੇ ਉਹ ਦੁਨੀਆ ਦੇ ਕਲਾਕਾਰ।
ਹੈ ਨਾ? ਫਿਰ ਬੱਚੇ ਨੂੰ ਤਿਆਰ ਕਰਨਾ ਹੈ ਨਾ ਜੀ।
ਹਾਂਜੀ ਹਾਂਜੀ, ਇਹ ਇੱਕ ਦਿਨ ਗਾ ਰਿਹਾ ਸੀਗਾ, ਮੈਨੂੰ ਬੜਾ, ਮੈਂ ਉਦੋਂ ਉਦੋਂ ਮੇਰੇ ਦਿਮਾਗ 'ਚ ਆ ਗਈ, ਮੈਂ ਕਿਹਾ ਵੀ ਇਹ ਗੱਲ, ਇੱਕ ਬੂਟਾ ਲੱਗ ਗਿਆ ਸਾਡੇ ਘਰ ਦੇ ਵਿੱਚ।
ਬਹੁਤ ਬਿਲਕੁਲ।
ਜਦੋਂ ਉਹਨੂੰ ਮੈਂ ਸੁਣਿਆ ਵੀ ਸਾਡੇ ਘਰ ਵਿੱਚ ਇੱਕ ਬੂਟਾ ਲੱਗ ਗਿਆ ਤੇ ਉਸ ਬੂਟੇ ਨੂੰ ਹੁਣ ਅਸੀਂ ਹਰਾ ਭਰਾ ਹੀ ਰੱਖਣਾ ਚਾਹੁੰਦੇ ਹਾਂ।
ਹਾਂਜੀ ਹਾਂਜੀ। ਠੀਕ ਹੈ।
ਮੈਂ ਚਾਹੁੰਦਾ ਵੀ ਉਹਦੇ ਐਸੇ ਐਸੇ ਫਲ ਲੱਗਣ ਜਿਹੜੇ ਅੱਛੇ ਹੋਣ।
ਹਾਂ।
ਤੇ ਆਬਾਦ ਬਹੁਤ ਅੱਛਾ ਸਿੰਗਰ ਹੈ ਇਹ। ਜਦੋਂ ਇਹਦਾ ਆਡੀਸ਼ਨ ਹੋਇਆ ਇੱਥੇ ਬਠਿੰਡੇ, ਉਦੋਂ ਸਚਿਨ ਜੀ ਬੈਠੇ ਸੀਗੇ, ਅਮਨ ਨੂਰੀ ਜੀ, ਸ਼ਾਇਦ ਨਿੱਕੂ ਜੀ ਬੈਠੇ ਸੀਗੇ ਨਾਲ, ਉਦੋਂ ਆਡੀਸ਼ਨ ਹੋਇਆ ਇਹਨਾਂ ਦਾ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਤੇ ਉਹਨਾਂ ਨੇ ਬੜਾ ਪਿਆਰ ਸਤਿਕਾਰ ਦਿੱਤਾ ਇਹਨੂੰ, ਤੇ ਬਹੁਤ ਹੀ ਜ਼ਿਆਦਾ ਜਿੱਦਾਂ ਨਾ ਬੱਚੇ ਨੂੰ ਉੱਦਾਂ ਵੀ ਉਹ ਹੋਰ ਹਿਸਾਬ ਨਾਲ ਵੀ, ਹਨਾ, ਵੀ ਜਿੱਦਾਂ ਇਹਦਾ ਬਚਪਨ ਜਿੱਦਾਂ ਬੋਲਣਾ ਸੀਗਾ, ਗਾਣਾ ਸੀਗਾ ਉਹਦਾ, ਹਨਾ, ਬੜੇ ਖੁਸ਼ ਹੋਏ ਵੀ ਯਾਰ ਇਹ ਬੋਲਦਾ ਕਿੱਦਾਂ, ਹਨਾ।
ਹਾਂ ਹਾਂ ਹਾਂ
ਬਾਕੀ ਜਿਹੜੀ ਇਹਦੀ ਹਰਕਤ ਸੀ, ਜਿਹੜਾ ਮੁਰਕੀਆਂ ਸੀ ਲਾਉਂਦਾ ਸੀ ਉਹ, ਇਹਦਾ ਉਂਗਲਾਂ ਦੇ ਵਿੱਚ, ਉਹ ਕਹਿੰਦੇ ਯਾਰ ਇਹਦੀ ਉਂਗਲਾਂ 'ਚ ਹੀ ਹਰਕਤਾਂ।
ਹਾਂ ਹਾਂ। ਅੱਛਾ। ਸਹੀ ਹੈ।
ਉਹ ਜਿਹੜੇ ਜੱਜ ਸਾਹਿਬਾਨ ਬੈਠੇ ਸੀ ਨਾ, ਜਦੋਂ ਹਰਕਤ ਲਾਉਂਦਾ ਸੀ ਇਹਦੀ ਉਂਗਲਾਂ ਨਾਲ ਚੱਲਦੀਆਂ ਸੀ, ਕਹਿੰਦਾ ਵੀ ਇਹ ਉਂਗਲਾਂ ਨਾਲ ਹੀ ਹਰਕਤਾਂ ਲਾਉਂਦਾ, ਜਦੋਂ ਵੀ ਕੋਈ ਮੁਰਕੀ ਲਾਉਂਦਾ ਉਦੋਂ ਉਂਗਲਾਂ ਚੱਲਦੀਆਂ।
ਹਾਂ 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 ਹਾਂ।
ਇਹ ਬਹੁਤ ਵਧੀਆ ਗੱਲ ਆ ਕਿ ਯਾਰ ਉਹ ਉਹਨਾਂ ਦਾ ਜਿਹੜਾ ਹੈਗਾ ਜੱਜ ਸਾਹਿਬਾਂ ਦਾ, ਉਹਨਾਂ ਦਾ ਤਾਂ ਕੰਮ ਹੀ ਇਹ ਹੈ, ਪਰਖ ਆ ਉਹਨਾਂ ਦੀ।
ਕੰਮ ਹੈ। ਨਹੀਂ ਫਰਕ ਹੈ ਬਿਲਕੁਲ।
ਉਹ ਪਾਰਸ ਨੇ, ਉਹ ਪਾਰਸ ਉਹ ਹੁੰਦਾ ਜਿਹੜਾ ਲੋਹੇ ਨੂੰ ਪਰਖ ਲੈਂਦਾ ਵੀ ਯਾਰ ਕੀ ਇਹ ਸੋਨਾ ਹੈ ਕਿ ਲੋਹਾ ਹੈ ਕੀ ਆ।
ਬਿਲਕੁਲ।
ਉਹ ਲੋਕ ਉਹਨਾਂ ਚੋਂ ਆਉਂਦੇ ਨੇ। ਤੇ ਬੜੀ ਖੁਸ਼ੀ ਹੋਈ ਜਦੋਂ ਇਹਨੇ ਗਾਇਆ, ਪਿਆਰ ਦਿੱਤਾ, ਸਤਿਕਾਰ ਦਿੱਤਾ। ਉਸ ਤੋਂ ਬਾਅਦ ਚੰਡੀਗੜ੍ਹ ਜਦੋਂ ਇਹਦਾ ਆਡੀਸ਼ਨ ਹੋਇਆ, ਹੈਂ, ਉੱਥੇ ਮਤਲਬ ਵਧੀਆ ਅੱਛਾ ਢੰਗ ਨਾਲ ਮਤਲਬ 3-4 ਰਾਊਂਡ ਖੇਡੇ ਨੇ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ। ਠੀਕ ਹੈ ਜੀ।
ਤੇ ਉੱਥੇ ਅੱਛਾ ਰਿਹਾ ਹੈ, ਲੋਕਾਂ ਨੇ ਪਿਆਰ ਦਿੱਤਾ। ਸਲੀਮ ਜੀ ਵੀ ਉੱਥੇ ਮਿਲੇ ਤੇ ਉਹਨਾਂ ਨੂੰ ਬੜਾ ਮਤਲਬ ਅੱਛਾ ਲੱਗਿਆ।
ਹੂੰ।
ਤੇ ਮਾਸਟਰ ਸਲੀਮ ਜੀ ਨੇ ਬਹੁਤ ਸਲਾਹ ਹੈ ਇਹਨੂੰ। ਉਹਦੇ ਬਾਅਦ ਵੀ ਮੇਰੀ ਫੋਨ ਤੇ ਵੀ ਗੱਲ ਹੋਈ ਤੇਜੀ ਸਾਹਿਬ, ਤੇਜੀ ਭਾਈ ਨਾਲ।
ਅੱਛਾ।
ਹੈਂ, ਹਾਂ, ਅੱਛਾ, ਫਿਰੋਜ਼ ਖਾਨ ਜੀ ਬੜੇ ਖੁਸ਼ ਹੋਏ ਇਹਨੂੰ ਸੁਣ ਕੇ, ਕਹਿੰਦੇ ਯਾਰ ਉਹ ਬਹੁਤ ਅੱਛਾ ਗਾ ਰਿਹਾ ਯਾਰ, ਵਧੀਆ ਗਾ ਰਿਹਾ।
ਅੱਛਾ।
ਮੇਰੇ ਸੱਜਣਾ ਤੇਰੀ ਦੀਦ ਲਈ
ਹੂੰ।
ਲੱਖ ਵਾਰ ਦੁਆਵਾਂ ਕਰਨੀ ਆਂ। ਤੇਰੇ ਨਾਲ ਵਸੇ ਮੇਰਾ ਜੱਗ ਸਾਰਾ।
ਵਾਹ, ਵਾਹ।
ਕਿ ਅਸੀਂ ਵੀ ਸਜਦਾ ਤੈਨੂੰ ਕਰਨੇ ਆਂ। ਦੀਦ ਤੇਰੀ ਸੱਜਣਾ ਸੋਹਣੇ ਰੱਬ ਦੀ ਦੀਦ ਏ। ਦੀਦ ਤੇਰੀ ਸੱਜਣਾ ਸੋਹਣੇ ਰੱਬ ਦੀ ਦੀਦ ਏ। ਤੱਕ ਤੱਕ ਤੈਨੂੰ ਸੱਜਣਾ, ਤੱਕ ਤੱਕ ਤੈਨੂੰ ਸੱਜਣਾ, ਬਣਾਵਾਂ ਜਦੋਂ ਦੀਦ ਏ। ਦੀਦ ਤੇਰੀ ਸੱਜਣਾ ਸੋਹਣੇ ਰੱਬ ਦੀ ਦੀਦ ਏ। ਦੀਦ ਤੇਰੀ ਸੱਜਣਾ ਸੋਹਣੇ ਰੱਬ ਦੀ ਦੀਦ ਏ। ਤੇਰੇ ਦੇਖਣੇ 'ਚ ਮੈਨੂੰ ਸਭ ਦਿਸਦਾ, ਤੇਰੀ ਸੂਰਤ ਵਿੱਚ ਰੱਬ ਦਿਸਦਾ। ਸਾ ਨੀ ਧਾ ਪਾ ਮਾ ਗਾ ਰੇ ਗ ਗ ਮ ਪਾ ਰੇ ਗ ਗ ਮ ਪਾ ਰੇ ਗ ਗ ਮ ਪਾ।
ਵਾਹ।
ਤੇਰੇ ਦੇਖਣੇ 'ਚ ਮੈਨੂੰ ਸਭ ਦਿਸਦਾ, ਤੇਰੀ ਸੂਰਤ ਵਿੱਚ ਰੱਬ ਦਿਸਦਾ। ਤੂੰ ਮਿਲ ਗਿਆ ਏ ਹੋ, ਤੂੰ ਮਿਲ ਗਿਆ ਏ ਹੋ, ਮੇਰਾ ਨਸੀਬ ਏ। ਦੀਦ ਤੇਰੀ ਸੱਜਣਾ ਸੋਹਣੇ ਰੱਬ ਦੀ ਦੀਦ ਏ। ਦੀਦ ਤੇਰੀ ਸੱਜਣਾ ਸੋਹਣੇ ਰੱਬ ਦੀ ਦੀਦ ਏ।
ਬਹੁਤ ਬਹੁਤ ਸੋਹਣਾ, ਬਹੁਤ।
ਇਹ ਪਤਾ ਕਾਰਨ ਕੀ ਆ ਹੁਣ? ਜਿਹੜਾ ਇਹਦਾ ਰਿਆਜ਼ ਚੱਲ ਰਿਹਾ ਹੈ ਨਾ, ਇਹ ਇਹਦਾ ਬਿੱਤ ਤੋਂ ਵੱਧ ਚੱਲ ਰਿਹਾ।
ਠੀਕ।
ਇਹਦਾ ਜਿਹੜਾ ਬਿੱਤ ਆ ਉਹ। ਮੈਂ ਸਾਰੇ ਦੋਸਤਾਂ ਨੂੰ ਆਦਾਬ, ਸਲਾਮ, ਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਦੇਖੋ, ਅੱਜ ਸਾਡੇ ਕੋਲ ਜਿਹੜਾ ਹੈ ਇਹ ਚੈਨਲ ਵਿਹੜਾ ਮਸਤਾਂ ਦਾ, ਬਹੁਤ ਅੱਛਾ ਚੈਨਲ ਆ। ਹੁਣ ਦੇਖੋ, ਨਾਂ ਹੀ ਕੈਸਾ ਦਾ ਵਿਹੜਾ ਮਸਤਾਂ ਦਾ। ਤੇ HARDEEP SHAH ਜੀ, HARDEEP SHAH ਜੀ ਅੱਜ ਸਾਡੇ ਨਾਲ ਉਹਨਾਂ ਆਏ ਘਰ ਸਾਡੇ, ਬੜੇ ਅੱਛੇ ਸਾਡੇ ਮਿੱਤਰ ਨੇ, ਬਹੁਤ ਹੀ ਵਧੀਆ, ਬਹੁਤ ਅੱਛੇ ਦੋਸਤ ਨੇ ਸਾਡੇ, ਇੱਕ ਪਰਿਵਾਰਕ ਰਿਲੇਸ਼ਨ ਆ ਸਾਡਾ ਇਹਨਾਂ ਨਾਲ। ਤੇ ਵਿਹੜਾ ਮਸਤਾਂ ਦਾ ਚੈਨਲ ਮੈਨੂੰ ਵੈਸੇ ਹੀ ਅੱਛਾ ਲੱਗਾ, ਤੇ ਜਦੋਂ ਇਹਨਾਂ ਦੀ ਸੋਚ ਦੇਖੀ, ਉਹਨਾਂ ਨੇ ਕਿਹਾ ਵੀ ਅਸੀਂ ਐਸੇ ਐਸੇ ਸਿੰਗਰ ਹੀ ਬਸ ਪੇਸ਼ ਕਰਨੇ ਆ, ਮੈਨੂੰ ਅੱਛਾ ਲੱਗਾ ਤੇ ਤੁਹਾਨੂੰ ਵੀ ਅੱਛਾ ਲੱਗਿਆ। ਤੁਸੀਂ ਇਸ ਚੈਨਲ ਨੂੰ ਮਤਲਬ ਵਧੀਆ ਢੰਗ ਨਾਲ ਕਮੈਂਟ ਦੱਸੋ ਕਰਕੇ ਵੀ ਅੱਛਾ ਲੱਗਿਆ, ਤੇ ਸਾਨੂੰ ਇਹੀ ਉਮੀਦ ਆ ਵੀ ਤੁਸੀਂ ਇਹਨੂੰ ਲਾਈਕ ਕਰੋਗੇ ਤੇ ਵਧੀਆ ਢੰਗ ਨਾਲ ਤੁਸੀਂ ਇਹਨੂੰ ਕਮੈਂਟ ਕਰੋਗੇ। ਸਾਰਾ ਕੁਝ ਤੁਹਾਡੇ ਸਿਰ ਤੇ ਹੀ ਆ। ਅਗਰ ਅੱਛਾ ਲੱਗਾ ਕਲਾਕਾਰ ਸਾਡਾ ਬੱਚਾ ਇਹ ਜਿਹੜਾ ਅੱਛਾ ਲੱਗਾ, ਸਾਨੂੰ ਵੀ ਪਤਾ ਲੱਗੇ ਵੀ ਯਾਰ ਇਹਨੂੰ ਅੱਛਾ ਵਧੀਆ ਲੋਕਾਂ ਨੇ ਸਲਾਹਿਆ, ਅਸੀਂ ਅਗਲਾ ਕਦਮ ਫੇਰ ਵਧੀਆ ਢੰਗ ਨਾਲ ਹੋਰ ਕੋਈ ਦੇਖਾਂਗੇ। ਇਸ ਦੇ ਨਾਲ ਹੀ ਅਸੀਂ ਵਧਾਈ ਦਿੰਦੇ ਹਾਂ ਵਿਹੜਾ ਮਸਤਾਂ ਦਾ HARDEEP SHAH ਜੀ ਨੂੰ ਵੀ ਭਾਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਤੁਸੀਂ ਸਾਡੇ ਘਰ ਆਏ, ਬਹੁਤ ਵਧੀਆ ਲੱਗਿਆ। ਸਤਿ ਸ੍ਰੀ ਅਕਾਲ, ਰੱਬ ਖੁਸ਼ ਰੱਖੇ ਤੁਹਾਨੂੰ ਮਹਾਰਾਜ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਹਾਂ।